ਹਾਂਜੀ, Brar ਟਰੈਕਟਰ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ 25 11 ਤੁਹਾਡੇ ਵਾਸਤੇ। ਇਹ ਟਰੈਕਟਰ 1999 ਮਾਡਲ ਹੈ ਜੀ, ਹਰਿਆਣਾ ਨੰਬਰ ਹੈ। ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਸਹੀ ਹੈ, ਪੂਰਾ ਤਸੱਲੀ ਕਰਾ ਕੇ ਦਿੱਤਾ ਜਾਊਗਾ। ਇਹ ਟਰੈਕਟਰ ਦੇ ਟਾਇਰ ਮਗਰਲੇ ਪੱਕੇ ਆ ਜੀ, ਜੇਕੇ ਦੇ, ਅਗਲੇ ਟਾਇਰ ਵੀ ਪੱਕੇ ਆ ਜੀ। ਬਾਕੀ ਇਹ ਟਰੈਕਟਰ ਪਿੰਡ ਦੋਦੇ ਵਿੱਚ ਖੜ੍ਹਾ ਜੀ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ, 99156 88035। ਟਰੈਕਟਰ ਦਾ ਰੇਟ ਰੱਖਿਆ ਗਿਆ ਜੀ 67,000 ਰੁਪਈਆ। ਮੌਕੇ 'ਤੇ ਕੋਈ ਵਾਧ ਘਾਟ ਵੀ ਹੋ ਜੂਗੀ ਜੀ। ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ। ਧੰਨਵਾਦ ਜੀ।